ਲਓ ਆ ਗਿਆ ਜੀ, ਆ ਗਿਆ, ਆ ਜਾਓ। ਲਓ, ਜਿਹਦੀ ਵੇਟ ਸੀ ਆ ਗਿਆ, ਜੈਸ਼ ਵੀ ਪੂਰਾ ਖੁਸ਼ ਹੈ।
ਆ ਗਿਆ?
ਹਾਂਜੀ।
ਅਮਰੀਕਾ ਤੋਂ ਪਹੁੰਚਣ ਲੱਗਿਆ ਟਾਈਮ ਲੱਗ ਗਿਆ ਪਵਨ।
ਹਾਂਜੀ।
ਆਰਡਰ ਕੀਤੇ ਨੂੰ ਤਾਂ ਐਂ ਆ ਜਾ, ਆਰਡਰ ਕੀਤੇ ਨੂੰ ਤਾਂ ਵਾਹਵਾ ਦਿਨ ਹੋ ਗਿਆ ਸੀਗੇ।
ਕਿਵੇਂ ਆਈ ਅੱਜ ਗਈ ਅੰਦਰ ਸਕੂਟਰੀ ਤੇ ਹੀ? ਹੋਰ ਮਸਾਂ ਆਇਆ।
ਜੈਸ਼ ਆ ਗਿਆ। ਕਿੱਥੇ ਦਿਖਾਈ ਮਾੜਾ ਜਿਹਾ।
ਜੈਸ਼ ਮਾੜੀ ਝਲਕ ਮਰਾ ਦੇ ਪਾਪਾ ਨੂੰ।
ਝਲਕ ਤਾਂ ਮਰਾ ਦੇ। ਲਓ ਵੀ ਦੋਸਤੋ, ਪਹੁੰਚ ਚੁੱਕੇ ਆ ਅਮਰੀਕਾ ਤੋਂ। ਕੋਈ ਸਮਾਨ ਮੰਗਾਇਆ ਸੀਗਾ। ਪੂਰੇ ਕਿੰਨੇ ਦਿਨ ਹੋ ਗਏ ਪਵਨ?
ਪੂਰਾ ਮਹੀਨਾ ਹੋ ਗਿਆ ਜੀ ਵੇਟ ਕਰਦਿਆਂ ਨੂੰ।
ਮਹੀਨੇ ਦੀ ਵੇਟ ਹੋਈ ਖਤਮ ਦੋਸਤੋ, ਕਿਉਂਕਿ ਇਹ ਚੀਜ਼ ਇੰਡੀਆ 'ਚ ਤਾਂ ਮਿਲਦੀ ਨਹੀਂ ਸੀ ਪਵਨ।
ਹਾਂਜੀ।
ਇੰਡੀਆ 'ਚ ਮਿਲਦੀ ਨਹੀਂ ਸੀ, ਸੋ ਸਾਨੂੰ ਅਮਰੀਕਾ ਤੋਂ ਮੰਗਾਉਣੀ ਪਈ। ਤੇ ਆਜੋ ਆਜੋ, ਓਪਨਿੰਗ ਕਰੀਏ ਤੇ ਨਾਲੇ ਆਪਾਂ ਆਪਦੇ ਦੋਸਤਾਂ ਨੂੰ ਵੀ ਦੱਸੀਏ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋਸਤੋ, ਕੱਲ ਰਾਤ ਦਾ ਸਾਡੇ ਬਹੁਤ ਹੀ ਜ਼ਿਆਦਾ ਮੀਂਹ ਪਿਆ ਤੇ ਹੁਣ ਬਹੁਤ ਜ਼ਿਆਦਾ ਉਮਸ ਲੱਗੀ ਹੋਈ ਆ। ਤੇ ਉਧਰ ਪਵਨ ਗਈ ਸੀ ਪਿੰਡ ਕੋਰੀਅਰ ਫੜਨ, ਤੇ ਅਸੀਂ ਕੋਰੀਅਰ ਜਿਹੜਾ ਮੰਗਾਇਆ ਸੀ USA ਤੋਂ, ਕਿਉਂਕਿ ਇਹ ਚੀਜ਼ ਮਿਲਦੀ ਨਹੀਂ ਸੀ ਇੰਡੀਆ ਤੋਂ।
ਹਾਂਜੀ।
ਤੇ ਇੰਡੀਆ ਦੇ ਵਿੱਚ ਲਾਂਚ ਹੋ ਗਈ ਸੀ ਪਰ ਮਿਲ ਨਹੀਂ ਰਹੀ ਸੀ, ਤੇ ਅਸੀਂ USA ਤੋਂ ਮੰਗਾਇਆ। ਤੇ ਪਵਨ, ਬਹੁਤ ਖੁਸ਼ੀ ਆ ਜਦੋਂ
ਹਾਂਜੀ ਬਿਲਕੁਲ ਜੀ, ਜਦੋਂ ਵੀ ਆਪਾਂ ਕੋਈ ਨਵੀਂ ਚੀਜ਼ ਲੈਂਦੇ ਆ ਖੁਸ਼ੀ ਤਾਂ ਹੁੰਦੀ ਆ।
ਤੇ ਨਾਲੇ ਇੰਨੇ ਪੈਸੇ ਲੱਗੇ ਹੋਣ ਤਾਂ ਫਿਰ ਤਾਂ ਵਾਕਿਆ 'ਚ ਹੀ ਹੁੰਦੀ ਆ।
ਹਾਂਜੀ।
ਤੇ ਨਵੀਂ ਚੀਜ਼ ਆ ਦੋਸਤੋ, ਸਾਡਾ ਪਹਿਲਾ ਐਕਸਪੀਰੀਅੰਸ ਹੋਊਗਾ, ਸ਼ਾਇਦ ਤੁਸੀਂ ਵੀ ਸ਼ਾਇਦ ਦੇਖੀ ਹੋਵੇ ਪਹਿਲਾਂ, ਪਰ ਸ਼ਾਇਦ ਤੁਹਾਡਾ ਵੀ ਪਹਿਲਾ ਐਕਸਪੀਰੀਅੰਸ ਹੋਊਗਾ।
ਹਾਂਜੀ।
ਤੇ ਤੁਸੀਂ ਪਵਨ ਪਿੱਛੇ ਬੱਦਲ ਦੇਖੋ।
ਬੱਦਲ ਤਾਂ ਬਹੁਤ।
ਦੋਸਤੋ, ਪਿੱਛੇ ਬੱਦਲ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਬੱਦਲ ਬਣੇ ਹੋਏ ਆ। ਫਿਰ
ਤੇ ਇੰਨਾ ਰਾਤ ਮੀਂਹ ਆਇਆ ਤੇ ਇੰਨੇ ਰਾਤ ਮੀਂਹ ਤੋਂ ਬਾਅਦ ਹੁਣ ਇੰਨੀ ਜ਼ਿਆਦਾ ਗਰਮੀ ਹੋਈ ਪਈ ਆ, ਲੱਗ ਨਹੀਂ ਰਿਹਾ ਵੀ ਜਿਵੇਂ ਸਾਰੀ ਰਾਤ ਰਾਤ ਮੀਂਹ ਪਈ ਗਿਆ ਹਨਾ।
ਹਾਂ, ਬਹੁਤ ਹੀ ਜ਼ਿਆਦਾ ਗਰਮੀ ਦੋਸਤੋ, ਭੜਾਸ ਇੰਨੀ ਜ਼ਿਆਦੀ ਹੈ, ਮੈਂ ਕਹਿੰਦਾ ਵੀ ਤੁਹਾਨੂੰ ਵੀ ਬਿਆਨ ਨਹੀਂ ਕਰ ਸਕਦੇ।
ਹਾਂਜੀ।
ਤੇ ਹੁਣ ਦੋਸਤੋ ਆਪਾਂ ਓਪਨਿੰਗ ਕਰਦੇ ਹਾਂ ਬਾਹਰ ਜਾ ਕੇ।
ਹਾਂਜੀ।
ਤੇ ਬਾਹਰ ਆਪਾਂ ਕਿੱਥੇ ਕਰੀਏ ਪਵਨ? ਘਰੇ ਤਾਂ ਇੱਥੇ ਤਾਂ ਬਹੁਤ ਜ਼ਿਆਦਾ ਭੜਾਸ ਆ, ਪੱਤਾ ਵੀ ਨਹੀਂ ਹਿੱਲ ਰਿਹਾ।
ਬਿਲਕੁਲ ਜੀ।
ਪਿਲਕਣ ਦੇ ਥੱਲੇ ਬਹਿ ਕੇ ਕਰਦੇ ਹਾਂ। ਤੇ ਬਾਕੀ ਦੋਸਤੋ, ਅਸੀਂ ਹਰੇਕ ਚੀਜ਼ ਤੁਹਾਡੇ ਨਾਲ ਸਾਂਝੀ ਕਰਦੇ ਹੁੰਦੇ ਹਾਂ, ਸਾਨੂੰ ਬਹੁਤ ਖੁਸ਼ੀ ਮਿਲਦੀ ਆ। ਬੰਪਰ ਤੇ ਕੱਟ ਲਈਏ ਤੇ ਦੋਸਤੋ ਚਲੋ ਤੁਸੀਂ ਕੱਟੋ।
ਕੱਢ ਲੈਂਦੇ ਆ।
ਬਾਹਲਾ ਮਨ ਮਤਲਬ ਕਿ ਖੁਸ਼ ਹੋ ਰਿਹਾ ਤੇ ਐਵੇਂ ਦੀ ਚੀਜ਼ ਮੰਗਾਈ ਦੋਸਤੋ, ਸ਼ਾਇਦ ਤੁਹਾਨੂੰ ਵੀ ਪਸੰਦ ਆਵੇ।
ਹਾਂਜੀ।
ਨਿੱਕੀ ਜਿਹੀ ਚੀਜ਼ ਆ, ਇਹਦੇ ਅਸੀਂ YouTube ਤੇ ਰਿਵਿਊ ਦੇਖੇ ਸੀ, ਪਰ ਹੈ ਬਹੁਤ ਤਿੱਖੀ ਹੈ।
ਬਿਲਕੁਲ ਜੀ। ਬਿਲਕੁਲ ਜੀ।
ਤੇ ਮੈਨੂੰ ਬਾਹਲੀ ਖੁਸ਼ੀ ਹੋ ਰਹੀ ਹੈ ਪਵਨ।
ਬਿਲਕੁਲ ਜੀ, ਖੁਸ਼ੀ ਤਾਂ ਹੋਣੀ ਆ।
ਤੇ ਦੋਸਤੋ, ਓਨਾ ਚਿਰ ਮੈਂ ਤੁਹਾਨੂੰ ਆਪਣਾ ਬੂਮ ਦਿਖਾਉਣੇ ਆ, ਜਿੰਨੇ ਕਿ ਪਵਨ ਕਿੰਨਾ ਸੁਖਾਲਾ ਕਰਤਾ ਆਪਾਂ ਨੂੰ। ਸਾਡੇ ਸੀਰੀ ਜਿਹੜੇ ਉਹ ਵੀ ਮੌਜਾਂ ਕਰ ਰਹੇ ਆ, ਬਾਈ ਹੋਣੀ ਕਹਿੰਦੇ ਵਿਆਹ ਦਾ ਨਜ਼ਾਰਾ ਹੀ ਵੱਖਰਾ।
ਹਾਂਜੀ। ਬਿਲਕੁਲ। ਹਾਂਜੀ, ਕਿਉਂਕਿ ਘੰਟੇ ਵਾਲਾ ਕੰਮ ਮਿੰਟਾਂ ਦੇ ਵਿੱਚ ਹੋਣ ਲੱਗ ਗਿਆ।
ਤੇ ਦੋਸਤੋ, ਸਾਨੂੰ ਕੋਈ ਗਿਫਟ ਨਹੀਂ ਆਇਆ, ਪਰ ਫਿਰ ਤੁਸੀਂ ਸਮਝ ਲਓ ਜਿਹੜੀ ਚੀਜ਼ ਸਾਨੂੰ ਗਿਫਟ ਆਈ ਹੁੰਦੀ ਉਹ ਅਸੀਂ ਗਿਫਟ ਹੀ ਕਹਿੰਦੇ ਆ।
ਮੈਨੂੰ ਸਾਰੀ। ਹਾਂਜੀ। ਇਹ ਤਾਂ ਅਸੀਂ ਖੁਦ ਮੰਗਾਇਆ ਜੀ।
ਇਹ ਤਾਂ ਅਸੀਂ ਆਪ ਮੰਗਾਇਆ। ਤੇ ਦੋਸਤੋ, ਜਮਾਂ ਛੋਟੀ ਜਿਹੀ ਚੀਜ਼ ਆ, ਲੈ ਦਿਖਾਈ ਪਾਵਾਂ ਬਾਕਸ।
ਲਓ ਜੀ।
ਇਹ ਦੋਸਤੋ DJI ਦਾ ਸਮੋਲੈਸਟ ਕੈਮਰਾ ਆਇਆ Pocket 3, ਜਿਹੜਾ ਕਿ ਇੰਡੀਆ ਦੇ ਵਿੱਚ ਲਾਂਚ ਤਾਂ ਹੋ ਗਿਆ ਸੀ ਪਰ ਇੱਥੇ ਮਿਲ ਨਹੀਂ ਰਿਹਾ ਸੀਗਾ, ਤੇ ਅਸੀਂ ਫਿਰ ਫਾਈਨਲੀ ਅਮਰੀਕਾ ਤੋਂ ਮੰਗਾਇਆ। ਚਲੋ ਵਿੱਚ ਹੋ ਗਈ ਪਵਨ, ਕੈਂਚੀ ਮਾਰਨਾ ਵਿੱਚ ਮਾੜੀ ਜੀ।
ਇਹ ਥੋੜਾ ਜਿਹਾ
ਫਿਰ ਆ ਟੇਪ ਜੀ ਪੱਟੀ, ਹਾਂ ਆਈ ਆਈ ਆਈ, ਠੀਕ ਠੀਕ ਆ।
ਲਓ ਜੀ,
ਫਾਈਨਲੀ ਵੇਟ ਹੋ ਗਈ ਦੋਸਤੋ ਖਤਮ, ਤੇ ਤੁਹਾਨੂੰ ਵੀ ਦਿਖਾਉਣੇ ਆ। ਨਿੱਕਾ ਜਿਹਾ ਸਿਸਟਮ ਆ ਦੋਸਤੋ ਤੇ ਬਾਹਲਾ ਘੈਂਟ ਲਿਆ। ਮੈਂ ਕਰਦਾ ਪਵਨ ਇੱਧਰ। ਲਓ ਵੀ ਦੋਸਤੋ, ਬੈਗ ਓਪਨ ਕਰ ਲਿਆ ਤੇ ਤੁਸੀਂ ਦੇਖੀ ਚੱਲੋ। ਪਵਨ ਦਿਖਾਇਓ ਨੇੜੇ ਕਰਕੇ। ਆਹ ਕਾਗਜ਼ ਆ, ਜਿਹੜਾ ਇਹਦਾ ਦੂਜਾ ਸਿਸਟਮ ਹੁੰਦਾ
ਖਰਾਬ ਨਾ ਹੋ ਜੇ
ਜਿਹੜਾ ਖਰਾਬ ਨਾ ਹੋ ਜੇ। ਇਹਦੇ ਚ ਸਿਲਿਕਾ ਪਤਾ ਨਹੀਂ ਕੀ ਚੀਜ਼ ਹੁੰਦੀ ਆ।
ਜੈਸ਼। ਲਓ ਜੀ, ਆ ਜੀ ਅਸਲੀ ਚੀਜ਼ ਤਾਂ ਨਿੱਕੀ ਜੀ।
ਆਹ ਦੋਸਤੋ, ਆਹ ਕੈਮਰਾ ਦੋਸਤੋ ਨੂੰ ਚਲਾ ਕੇ ਦਿਖਾਉਣੇ ਆ ਤੇ ਨਾਲ ਇਹਦੇ ਦੋਸਤੋ ਬੈਟਰੀ। ਤੇ ਦੋਸਤੋ ਇਹਦੇ ਨਾਲ ਇੱਕ ਆ ਐਕਸਟਰਾ ਬੈਟਰੀ ਆਈ ਹੈ, ਜਿਹੜਾ ਕਿ ਇਹਦਾ ਗਿੰਬਲ ਦਾ ਵੀ ਕੰਮ ਕਰੂਗੀ। ਆ ਤੁਸੀਂ ਦੇਖੋ, ਐਂ ਜੁੜ ਜਾਂਦੀ ਹੈ, ਐਂ ਜੁੜ ਗਈ। ਤੇ ਇਹਨੂੰ ਵੀ ਆਪਾਂ ਓਪਨ ਕਰ ਲਈਏ। ਤੇ ਇਹਦਾ ਮਾਈਕ ਦੋਸਤੋ ਇਨਬਿਲਟ ਹੀ, ਅੱਗੇ ਜਿਵੇਂ ਕੈਮਰੇ ਦੇ ਆਪਾਂ ਨੂੰ ਰਿਸੀਵਰ ਅਲੱਗ ਲਾਉਣਾ ਪੈਂਦਾ ਸੀਗਾ, ਸਾਰਾ ਕੁਝ ਅਲੱਗ ਲਾਉਣਾ ਪੈਂਦਾ ਸੀਗਾ, ਇਹਦੇ DJI ਦਾ ਮਾਈਕ ਵੀ ਜਿਹੜਾ ਇੱਕ DJI ਦਾ ਮਾਈਕ, ਇੱਥੇ ਤੁਸੀਂ ਮਾਈਕ ਲਾਓ।
ਇੱਕ ਨਾਲ ਮਿਲਿਆ ਹੋਇਆ,
ਪਿਕਚਰ ਕੁਆਲਿਟੀ ਦੇਖ ਯਾਰ, ਵਾਕਿਆ ਚ ਯਾਰ ਪਿਕਚਰ ਕੁਆਲਿਟੀ ਆ। ਤੇ ਦੋਸਤੋ ਇਹ ਆਪਾਂ ਕੰਬੋ ਪੈਕ ਮੰਗਾਇਆ ਸੀਗਾ ਤੇ ਹੁਣ ਤੁਹਾਨੂੰ ਅਸੀਂ ਵਲੌਗਿੰਗ ਕਰਕੇ ਦਿਖਾਉਣੇ ਆ ਤੇ ਇਹਦਾ ਕੈਮਰਾ ਕੁਆਲਿਟੀ ਵੀ ਦਿਖਾਉਣੇ ਆ, ਤੇ ਤੁਸੀਂ ਦੇਖਿਓ।
ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਅਟੈਚ ਕਰ ਲੈਣਾ ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਜੀ ਔਨ। ਤੇ ਜੇ ਆਪਾਂ ਹਾਂਜੀ ਇਸ ਵਲੌਗਿੰਗ ਦੇ ਟਾਈਪ ਚ ਬਣਾਉਣਾ ਤੇ ਇਸ ਤਰ੍ਹਾਂ ਆਪਾਂ ਜਿਹੜਾ ਕੀ ਕਰ ਸਕਦੇ ਹੈਗੇ ਆ।
ਤੇ ਹੁਣ ਮੋਡ ਦੂਜਾ। ਤੇ ਦੋਸਤੋ ਮਤਲਬ ਕਿ ਜੇ ਆਪਾਂ ਇਹ ਤੇ ਆਟੋ ਫੋਕਸ ਸੈੱਟ ਕਰਤਾ ਨਾ, ਇਹਦਾ ਐਡਾ ਵਧੀਆ ਆਟੋ ਫੋਕਸ ਅਸੀਂ ਅੱਗੇ ਆਫ ਕੈਮਰਾ ਚੈੱਕ ਕਰਿਆ ਸੀ। ਪਵਨ ਤੇਰੇ ਇੱਕ ਮਿੰਟ ਕਰਦਾ ਮੈਂ, ਤੇਰੇ ਤੇ ਕਰਦਾ, ਇੱਕ ਮਿੰਟ ਰੁਕ, ਜਿਵੇਂ ਤੇਰੇ ਤੇ ਮੈਂ ਕਰਤਾ।
ਹਾਂਜੀ, ਤੇ
ਆਹ ਦੇਖੋ ਦੋਸਤੋ, ਪਵਨ ਦੇ ਆਟੋ ਫੋਕਸ ਹੋ ਗਿਆ। ਹੁਣ ਪਵਨ ਜਿੱਧਰ ਵੀ ਘੁੰਮੂਗੀ ਨਾ, ਇੱਧਰ ਦੇਖਿਓ, ਹਾਂ ਉਹ ਦੇਖੋ ਕਿਵੇਂ ਘੁੰਮ ਰਿਹਾ ਕੈਮਰਾ।
ਹਾਂਜੀ, ਭਾਵੇਂ ਮੈਂ ਇੱਧਰ ਜਾਵਾਂ, ਆਹ ਦੇਖੋ ਹੁਣ ਮੈਂ ਭਾਵੇਂ ਇੱਧਰ ਜਾਵਾਂ, ਕੈਮਰੇ ਨੇ ਉਧਰ ਨੂੰ ਹੀ ਜਿਹੜਾ ਕੀ ਕਰ ਲੈਣਾ ਹਨਾ।
ਹਾਂ ਹੋਰ ਘੁੰਮੀ, ਇੱਧਰ ਘੁੰਮੀ।
ਲਓ ਜੀ, ਹਾਂ ਦੇਖੋ ਆ ਮੇਰੇ ਫੇਸ ਤੇ ਆ।
ਆਹ ਦੇਖੋ, ਆਹ ਕਿਵੇਂ ਘੁੰਮ ਰਿਹਾ ਕੈਮਰਾ,
ਇਹਨੂੰ ਆਪਾਂ ਹੁਣ ਕੋਈ ਵੀ ਆਪਾਂ ਨੂੰ ਬਟਨ ਵਗੈਰਾ ਕਲਿੱਕ ਕਰਨ ਦੀ ਜ਼ਰੂਰਤ ਨਹੀਂ ਹੈਗੀ, ਜਿੱਧਰ ਹੀ ਆਪਾਂ ਮੂਵ ਕਰਾਂਗੇ ਉਧਰ ਹੀ ਜਿਹੜਾ ਕਿ ਕੈਮਰਾ ਹੋ ਜਾਊਗਾ, ਜਿੱਥੇ ਆਪਾਂ ਆਟੋ ਫੋਕਸ ਮਤਲਬ ਕਿ ਕੀਤਾ ਹੋਊਗਾ।
ਆਹ ਦੇਖੋ। ਤੇ ਦੋਸਤੋ ਬਾਹਲੀ ਵਧੀਆ ਕੁਆਲਿਟੀ, ਪਿਕਚਰ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਇੱਕ ਮਿੰਟ ਤੁਹਾਨੂੰ, ਇੱਕ ਮਿੰਟ ਰੁਕੋ ਦੋਸਤੋ, ਪਿਕਚਰ ਕੁਆਲਿਟੀ ਬਾਹਲੀ ਘੈਂਟ ਆ ਤੇ ਤੁਹਾਨੂੰ ਇਹਦੀਆਂ ਫੁਟੇਜ ਵੀ ਆਪਾਂ ਦਿਖਾਵਾਂਗੇ ਆਉਣ ਵਾਲੀਆਂ ਵੀਡੀਓ।
ਤੇ ਜੇ ਆਪਾਂ ਦੋ ਜਣੇ, ਹਾਂਜੀ ਹਾਂਜੀ, ਮਾਈਕ ਆਹ ਵਾਲਾ ਜੀ।
ਇੱਕ ਕੰਬੋ ਪੈਕ ਮੰਗਾਇਆ ਸੀ ਦੋਸਤੋ, ਉਵੇਂ ਤਾਂ ਸਸਤਾ ਹੈ, ਮੈਨੂੰ ਲੱਗਦਾ 60,000 ਦਾ ਹੋਊਗਾ ਜਦੋਂ ਆਪਾਂ ਕੰਬੋ ਪੈਕ ਲੈਂਦੇ ਆ ਤੇ ਇਹਦੇ ਨਾਲ ਮਾਈਕ।
ਹਾਂਜੀ, ਕਿਉਂਕਿ ਕੰਬੋ ਪੈਕ ਦੇ ਵਿੱਚ ਜਿਹੜੀਆਂ ਸਾਰੀਆਂ ਇਹਦੇ ਨਾਲ ਅਸੈਸਰੀਜ਼ ਮਿਲ ਜਾਂਦੀਆਂ ਹੈਗੀਆਂ। ਤੇ ਇੱਕ ਚੀਜ਼ ਆ ਮਿਲੀ ਹੈਗੀ ਆ, ਇਹ ਇਹਦੀ ਸੇਫਟੀ ਵਾਸਤੇ ਆ ਵੀ ਮਤਲਬ ਕਿ ਇਹਦੇ ਵਿੱਚ ਆਪਾਂ ਪਾ ਕੇ ਰੱਖਣਾ ਹੋਵੇ ਤਾਂ ਇਸ ਤਰ੍ਹਾਂ ਇਹ ਰੱਖ ਸਕਦੇ ਆ।
ਤੇ ਆਹ ਦੋਸਤੋ ਸੇਫਟੀ ਵਾਸਤੇ ਹੈ ਤੇ ਇੱਕ ਇਹਦਾ ਹੈਂਡਲ ਟਰਾਈਪੋਡ ਛੋਟਾ ਜਿਹਾ, ਤੇ ਤੁਸੀਂ ਦੇਖ ਲਓ।
ਹਾਂਜੀ ਹਾਂਜੀ, ਆਹ ਵਾਲਾ ਜਿਹੜਾ ਕਿ ਹੈਂਡਲ ਟ੍ਰਾਈਪੋਡ ਜਿਹੜਾ ਬਣਿਆ ਹੋਇਆ।
ਆਹ ਟ੍ਰਾਈਪੋਡ ਆਇਆ ਦੋਸਤੋ ਇਹਦਾ।
ਹਾਂਜੀ, ਜੇ ਆਪਾਂ ਇੱਥੇ ਸਟੈਂਡ ਕਰਕੇ ਰੱਖਣਾ ਹੋਵੇ।
ਤੇ ਦੋਸਤੋ ਨਵੇਂ ਕ੍ਰੀਏਟਰ ਵਾਸਤੇ ਫੋਨ ਨਾਲੋਂ ਬਹੁਤ ਬੈਟਰ ਆ। ਤੇ ਦੋਸਤੋ ਐਵੇਂ ਇਹਨੇ ਆਹ ਇਹਦਾ ਕਵਰ ਆ, ਕਵਰ ਦੇ ਵਿੱਚ ਜਿਵੇਂ ਕੱਲ ਨੂੰ ਬੈਗ ਬੂਗ ਚ ਪਾ ਕੇ ਜਾਣਾ ਤੇ ਜਾ ਸਕਦੇ ਆ।
ਹਾਂਜੀ, ਇਸ ਤਰ੍ਹਾਂ ਆਪਾਂ ਜਿਹੜਾ ਕਿ ਰੱਖ ਸਕਦੇ ਆ ਵੀ ਇਹਦਾ ਟੁੱਟਣ ਵਗੈਰਾ ਦਾ ਡਰ ਨਹੀਂ ਰਹਿੰਦਾ ਗਾ, ਸੇਫਟੀ ਰਹਿੰਦੀ ਆ।
ਤੇ ਬਾਕੀ ਦੋਸਤੋ thank you, ਤੁਸੀਂ ਇੰਨਾ ਸਪੋਰਟ ਕਰਦੇ ਆ, ਇੰਨਾ ਪਿਆਰ ਕਰਦੇ ਆ।
ਹਾਂਜੀ।
ਤੇ ਐਸੇ ਤਰ੍ਹਾਂ ਆਪਦਾ ਪਿਆਰ ਬਣਾਈ ਰੱਖਿਓ ਤੇ ਆਉਣ ਵਾਲੀ ਨੈਕਸਟ ਵੀਡੀਓ ਆਪਾਂ ਇਹਦੇ ਨਾਲ ਬਣਾਵਾਂਗੇ।
ਹਾਂਜੀ।
ਤੇ ਜੇ ਤੁਹਾਨੂੰ ਵਧੀਆ ਲੱਗਿਆ ਇਹ ਕੈਮਰਾ ਜਾਂ ਇਹਦੇ ਬਾਰੇ ਤੁਹਾਨੂੰ ਜ਼ਿਆਦਾ ਨੌਲੇਜ ਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ।
Thank you ਜੀ।